ਪਰਮ ਸਤਿਕਾਰਯੋਗ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਜਿਤਨਾ ਵੀ ਸਮਾਂ ਗੁਰੂ ਪਾਤਸ਼ਾਹ ਜੀ ਸਾਨੂੰ ਬਖਸ਼ਦੇ ਨੇ ਸਾਧ ਸੰਗਤ ਜੀ, ਓਨਾ ਕੁ ਸਮਾਂ ਆਪਾਂ ਫਤਿਹ ਦੀ ਸਾਂਝ ਪਾਈਏ। ਸਾਧ ਸੰਗਤ ਜੀ, ਜਿਹੜੀਆਂ ਸੰਗਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਸ਼ਹੀਦਾਂ ਦੇ ਮਾਲਕ ਉਹਨਾਂ ਨੂੰ ਪਿਆਰ ਕਰਦੀ ਹੈ। ਦੂਸਰਾ ਸਾਧ ਸੰਗਤ ਜੀ, ਸਾਡੇ ਪਿਆਰੇ ਗੁਰੂ ਸ਼ਬਦ ਗੁਰੂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਦਸਾਂ ਪਾਤਸ਼ਾਹੀਆਂ ਦੇ ਸਰੂਪ ਪਾਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣੇ ਹਿਰਦੇ ਤੋਂ ਪਿਆਰ ਕਰਦੀ ਹੈ, ਆਪਣੇ ਦਿਲੋਂ ਪਿਆਰ ਕਰਦੀ ਹੈ। ਸਾਰੀਆਂ ਸੰਗਤਾਂ ਇੱਕ ਵਾਰੀ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਾਧ ਸੰਗਤ ਜੀ, ਕਦੀ ਕਦੀ ਸਮਾਂ ਮਿਲਦਾ, ਜਿੱਦੇ ਸਮਾਂ ਮਿਲ ਜਾਂਦਾ ਸਾਧ ਸੰਗਤ ਜੀ, ਉਹਦੇ ਮੈਂ ਤਾਂ ਇਹ ਸਮਝਦਾ ਕਿ ਸਾਡੇ ਉਸ ਦਿਨ ਦੇ ਚੰਗੇ ਕਰਮ ਹੁੰਦੇ ਹਨ, ਕਿਉਂਕਿ ਬਹੁਤ ਸਾਰੇ ਝਮੇਲਿਆਂ ਦੇ ਵਿੱਚੋਂ ਸਾਧ ਸੰਗਤ ਜੀ ਕਲਯੁਗੀ ਜੀਵ ਹਾਂ, ਜੋ ਇਸ ਮਾਤ ਲੋਕ ਦੇ ਵਿੱਚ ਕਲਯੁਗ ਦਾ ਪਹਿਰਾ ਹੈ। ਆਮ ਛੇਤੀ ਕੀਤਿਆਂ ਸਾਧ ਸੰਗਤ ਜੀ ਕੋਈ ਗੁਰੂ ਵਾਲੇ ਪਾਸੇ ਨਹੀਂ ਜੁੜਦਾ। ਗੁਰੂ ਦੇ ਪਿਆਰਿਓ, ਕੋਈ ਵਿਰਲਾ ਹੀ ਸਾਧ ਸੰਗਤ ਜੀ ਇੱਧਰਲੇ ਪਾਸੇ ਆਉਂਦਾ ਹੈ। ਉਹ ਵੀ ਉਹ ਆਉਂਦਾ ਸਾਧ ਸੰਗਤ ਜੀ ਜਿਨ੍ਹਾਂ ਦੇ ਦਰਗਾਹ ਦੇ ਵਿੱਚੋਂ, ਸੱਚਖੰਡ ਦੇ ਵਿੱਚੋਂ ਸਾਧ ਸੰਗਤ ਜੀ ਮਸਤਕ ਦੇ ਲੇਖ ਲਿਖੇ ਹੋਏ ਨੇ। ਮੈਂ ਗੁਰੂ ਦੇ ਪਿਆਰਿਓ ਇੱਕ ਵਿਚਾਰ ਕੀਤੀ ਹੈ ਸਾਧ ਸੰਗਤ ਜੀ ਕਿ ਜਿਨ੍ਹਾਂ ਨੂੰ ਗੁਰੂ ਪਾਤਸ਼ਾਹ ਜੀ ਦੀ ਸਤ ਸੰਗਤ ਮਿਲਦੀ ਹੈ ਸਾਧ ਸੰਗਤ ਜੀ, ਖੰਡੇ ਵਾਲੇ ਬਾਪੂ ਦੀ ਸਤ ਸੰਗ ਹੋਵੇ ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀ ਸਤਸੰਗ ਹੋਵੇ, ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸਤਸੰਗ ਹੋਵੇ। ਜੇ ਸਾਧ ਸੰਗਤ ਜੀ ਗੱਲ ਨੂੰ ਖਤਮ ਕਰੀਏ, ਇਹਦਾ ਐਂਡ ਕੱਢ ਲਈਏ, ਜੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੱਚੇ ਪਾਤਸ਼ਾਹ ਦੀ ਸੰਗਤ ਹੋ ਜਾਵੇ, ਉਸ ਇਨਸਾਨ ਨੂੰ ਸਾਧ ਸੰਗਤ ਜੀ ਇਹ ਨਹੀਂ ਕਹਿਣਾ ਚਾਹੀਦਾ ਕਿ ਸਾਡੇ ਕਰਮ ਮਾੜੇ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿੱਦੇ ਸਾਧ ਸੰਗਤ ਜੀ ਤੈਨੂੰ ਕੋਈ ਨਿੰਦਕ ਮਿਲ ਗਿਆ, ਕੋਈ ਚੁਗਲਖੋਰ ਮਿਲ ਗਿਆ, ਉਹਨੇ ਚੁਗਲੀ ਕਰਤੀ, ਨਿੰਦਕ ਨੇ ਨਿੰਦਕ ਨੇ ਚੁਗਲੀ ਕਰਤੀ, ਜਾਂ ਤੁਸੀਂ ਉਹਦੇ ਕੋਲੇ ਕੋਈ ਨਿੰਦਿਆ ਕਰਤੀ, ਹਾਂ ਉਹਦੇ ਤੁਸੀਂ ਕਹਿ ਸਕਦੇ ਆ ਕਿ ਸਾਡੇ ਕਰਮ ਮਾੜੇ ਆ। ਗੁਰੂ ਦੇ ਪਿਆਰਿਓ, ਅੱਜ ਦਾਸ ਨੇ ਤੁਹਾਡੀ ਮਿਹਰ ਦਾ ਸਦਕਾ ਖੰਡੇ ਵਾਲੀ ਸੱਚੀ ਸਰਕਾਰ ਧੰਨ ਧੰਨ ਬਾਬਾ ਦੀਪ ਸਿੰਘ ਬੱਬਰ ਸ਼ੇਰ ਸਾਧ ਸੰਗਤ ਜੀ, ਉਹਨਾਂ ਦੀ ਸਾਧ ਸੰਗਤ ਜੀ ਥੋੜ੍ਹੀ ਜਿਹੀ ਅੱਜ ਦਾਸ ਨੇ ਇੱਕ ਵਡਿਆਈ ਹੈ ਸਾਧ ਸੰਗਤ ਜੀ, ਉਹ ਦਰਸਾਉਣੀ ਹੈ। ਗੁਰੂ ਦੇ ਪਿਆਰਿਓ, ਛੋਟੀ ਜਿਹੀ ਬੇਨਤੀ ਆਪ ਤੱਕ ਮੈਂ ਫਿਰ ਕਰ ਦੇਵਾਂ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਦੇਣ, ਘੰਟੀ ਵਾਲਾ ਬਟਨ ਦਬਾ ਦੇਣ, ਨਾਲ ਦੀ ਨਾਲ ਤੁਸੀਂ ਸ਼ੇਅਰ ਵੀ ਕਰਨਾ। ਔਰ ਗੁਰੂ ਦੇ ਪਿਆਰਿਓ, ਸਾਨੂੰ ਕਮੈਂਟ ਦੁਆਰਾ ਸਾਧ ਸੰਗਤ ਜੀ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ ਵੀ ਅਸੀਂ ਜੋ ਵੀ ਵਿਚਾਰ ਕਰਦੇ ਹਾਂ ਕਿ ਤੁਹਾਨੂੰ ਚੰਗੇ ਲੱਗਦੇ ਹੈ, ਉਹ ਠੀਕ ਹੈ, ਕਿਉਂਕਿ ਅਸੀਂ ਸੰਤ ਬਾਬੇ ਨਹੀਂ ਤੁਹਾਡੇ ਜੋੜੇ ਝਾੜਨ ਵਾਲੇ ਹਾਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੰਤ ਨਹੀਂ ਅਸੀਂ, ਬਾਬੇ ਨਹੀਂ ਅਸੀਂ। ਗੁਰੂ ਦੇ ਪਿਆਰਿਓ, ਨਾਲ ਦੀ ਨਾਲ ਸ਼ੇਅਰ ਕਰਦੇ ਰਹਿਣਾ। ਤੁਹਾਡੀ ਪਰਮਾਤਮਾ ਲੰਬੀ ਉਮਰ ਕਰੇ, ਹਰ ਇੱਕ ਖੁਸ਼ੀ ਦੇਵੇ। ਗੁਰੂ ਦੇ ਪਿਆਰਿਓ, ਅੱਜ ਦੋ ਤਿੰਨ ਵਿਚਾਰਾਂ ਕਰਨੀਆਂ ਆਪ ਜੀ ਦੇ ਨਾਲ। ਪਹਿਲੀ ਵਿਚਾਰ ਸਾਧ ਸੰਗਤ ਜੀ, ਅੱਜ ਤੋਂ ਕੋਈ ਅੱਠ ਕੁ ਦਿਨ ਸਾਧ ਸੰਗਤ ਜੀ ਪਹਿਲਾਂ ਇੱਕ ਸਾਨੂੰ ਫੋਨ ਆਉਂਦਾ, ਕਹਿੰਦੇ ਬਾਬਾ ਜੀ ਮੇਰਾ ਬਾਹਰ ਦਾ ਬਣਦਾ ਤੇ ਸਾਡੀ ਫਾਈਲ ਲੱਗ ਜਾਵੇ, ਭਾਵ ਕਿ ਵੀਜ਼ਾ ਆ ਜਾਵੇ।
ਤੇ ਦਾਸ ਨੇ ਸਾਧ ਸੰਗਤ ਜੀ ਆਪਣੇ ਬਾਪੂ ਦੇ ਮਾਣ ਹੈ, ਉਧਰ ਧਿਆਨ ਧਰਿਆ ਖੰਡੇ ਵਾਲੇ ਬਾਪੂ ਦਾ। ਤੇ ਸਾਧ ਸੰਗਤ ਜੀ ਇਹੀ ਉਹਨੂੰ ਬਾਬਾ ਜੀ ਨੇ ਸਾਧ ਸੰਗਤ ਜੀ ਝੋਲੀ ਵਿੱਚ ਬਚਨ ਪਾਇਆ ਗੁਰੂ ਦੇ ਪਿਆਰਿਓ ਕਿ ਘਰ ਦੇ ਵਿੱਚ ਸੁਖਮਨੀ ਸਾਹਿਬ ਦਾ ਜਾਪ ਕਰਵਾ। ਸਾਧ ਸੰਗਤ ਜੀ ਤੋਂ ਸੁਖਮਨੀ ਸਾਹਿਬ ਦਾ ਜਾਪ ਹੋਇਆ, ਕਹਿੰਦੇ ਬਾਬਾ ਜੀ ਕਰਵਾ ਲੈਂਦੇ ਆਪਾਂ, ਕਦੋਂ ਕਰਵਾਈਏ? ਮੰਨ ਗਿਆ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ ਸਾਨੂੰ ਦਿਨ ਦੇਤਾ, ਹੁਕਮਨਾਮਾ ਲੈ ਆਂਦਾ। ਸਾਧ ਸੰਗਤ ਜੀ ਜਦੋਂ ਰਹਿ ਗਿਆ ਇੱਕ ਦਿਨ, ਕਹਿਣ ਲੱਗਾ ਬਾਬਾ ਜੀ ਤੁਸੀਂ ਆਓਗੇ ਕੱਲ੍ਹ ਨੂੰ? ਮੈਂ ਕਿਹਾ ਵੀ ਜਦੋਂ ਹੁਕਮਨਾਮਾ ਲਿਆ ਤੁਸੀਂ, ਅਸੀਂ ਆਵਾਂਗੇ, ਫਿਰ ਅਰਦਾਸ ਬੇਨਤੀ ਕਰਾਂਗੇ। ਕਹਿੰਦੇ ਬਾਬਾ ਜੀ ਅਸੀਂ ਤਾਂ ਘਰ ਘਰ ਦੇ ਜੀਅ ਬੁਲਾਉਣੇ ਆ, ਬਸ ਦਸ ਕੁ ਬੰਦੇ ਹੋਣਗੇ ਉੱਥੇ ਸੰਗਤ ਦੇ। ਤੇ ਸਾਧ ਸੰਗਤ ਜੀ ਦਾਸ ਨੇ ਪਹਿਲਾਂ ਵੀ ਉਹਨੂੰ ਦੋ ਵਾਰੀ ਕਿਹਾ ਸੀਗਾ ਕਿ ਭਾਈ ਸਾਡੇ YouTube channel 'ਤੇ Bhai baljit singh ji moge wale ਨਾਂ 'ਤੇ ਬਣਿਆ, ਅਸੀਂ ਸਾਧ ਸੰਗਤ ਜੀ ਉਹਦੇ ਨੰਬਰ ਦੇ ਉੱਤੇ ਹੀ ਭੇਜੀ ਸੰਗਤਾਂ ਨੂੰ ਖਾਸ ਬੇਨਤੀ। ਕਹਿੰਦਾ ਜੀ ਮੇਰੀ ਵੇਖੀ ਹੈ। ਸਾਧ ਸੰਗਤ ਜੀ ਅਸੀਂ ਉੱਥੇ ਜਾਂਦੇ ਹਾਂ ਜਿੱਥੇ ਸੌ ਬੰਦੇ ਦਾ ਇਕੱਠ ਹੋਵੇ, ਭਾਵ ਕਿ ਇੱਕ ਸੌ ਵੀਹਾਂ ਨੂੰ ਇੱਕ ਸੌ ਤੀਹਾਂ ਨੂੰ ਸੱਦਾ ਪੱਤਰ ਦਿੱਤਾ ਹੋਵੇ ਤਾਂ ਸੌ ਬੰਦੇ ਦਾ ਇਕੱਠ ਹੁੰਦਾ। ਜੇ ਤੁਸੀਂ ਸੌ ਬੰਦੇ ਨੂੰ ਕਹੋਗੇ ਸਾਧ ਸੰਗਤ ਜੀ ਸੱਤਰ ਬੰਦੇ ਆਉਣਗੇ। ਤੇ ਕਹਿੰਦੇ ਜੀ ਅਸੀਂ ਤਾਂ ਅੱਠਾਂ ਨੌਵਾਂ ਨੂੰ ਹੀ ਸੱਦਣਾ, ਬਸ ਆਪਦੇ ਨੇੜੇ ਨੇੜੇ ਘਰ ਵਾਲਿਆਂ ਨੂੰ ਗੁਪਤ ਜਿਹਾ ਹੀ ਕੰਮ ਕਰਨਾ। ਜਦੋਂ ਮੈਂ ਬਾਹਰ ਚਲਾ ਗਿਆ ਉਦੋਂ ਫਿਰ ਆਪਾਂ ਬਹੁਤ ਵੱਡਾ ਪ੍ਰੋਗਰਾਮ ਕਰਾਂਗੇ। ਦਾਸ ਨੇ ਕਿਹਾ ਭਾਈ ਅਸੀਂ ਨਹੀਂ ਆ ਸਕਦੇ, ਤੁਸੀਂ ਕਿਸੇ ਹੋਰ ਗ੍ਰੰਥੀ ਸਿੰਘ ਕੋਲੋਂ ਪਾਠ ਕਰਾ ਲਓ। ਕਹਿੰਦੇ ਜੀ ਠੀਕ ਹੈ। ਸਾਧ ਸੰਗਤ ਜੀ ਤੁਸੀਂ ਸੰਗਤਾਂ ਬਹੁਤ ਸਿਆਣੀਆਂ ਪਿਆਰੀਆਂ ਸੰਗਤਾਂ, ਸੰਗਤ ਦਾ ਦਰਜਾ ਬਹੁਤ ਵੱਡਾ ਹੈ। ਗੁਰੂ ਪਾਤਸ਼ਾਹ ਜੀ ਦੀ ਮਿਹਰ ਆ ਸੰਗਤ 'ਤੇ ਹੁੰਦੇ। ਜੋ ਸੰਗਤ ਕਹਿ ਦੇਵੇ ਸਾਧ ਸੰਗਤ ਜੀ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਆਪ ਜੀ ਨੇ, ਜੋ ਸੰਗਤ ਕਹਿ ਦੇਵੇ ਗੁਰੂ ਸਾਹਿਬ ਜੀ ਪ੍ਰਵਾਨ ਕਰ ਲੈਂਦੇ ਆ। ਇੱਧਰ ਸੁਖਮਨੀ ਸਾਹਿਬ ਦੇ ਉੱਤੇ ਸਾਧ ਸੰਗਤ ਜੀ ਰੁਪਈਆ ਸਾਢੇ ਚਾਰ ਹਜ਼ਾਰ ਜਾਂ ਐਂਡ ਤੁਸੀਂ ਰੱਖ ਲਓ ਕਿ ਪੰਜ ਹਜ਼ਾਰ ਰੁਪਈਆ ਲੱਗਣਾ, ਤੇ ਅਸੀਂ ਪ੍ਰੋਗਰਾਮ ਕਰਦੇ ਰਹਿੰਦੇ ਹਾਂ। ਕਹਿੰਦੇ ਜੀ ਅਸੀਂ ਇੰਨਾ ਇਕੱਠ ਨਹੀਂ ਕਰਨਾ ਗਾ ਮਹਾਰਾਜ ਜੀ, ਵੀ ਸਾਡੇ ਕੋਲ ਪੈਸਿਆਂ ਦੀ ਤੰਗੀ ਹੈ, ਜਦੋਂ ਉੱਧਰ ਚਲੇ ਗਏ ਫਿਰ ਅਸੀਂ ਬਹੁਤ ਵੱਡਾ ਇਕੱਠ ਕਰਾ ਲਾਂਗੇ। ਸੰਗਤ ਜੀ ਤੁਸੀਂ ਹੁਣ ਆਪ ਸੋਚੋ, ਜੇ ਜਿਹੜਾ ਏਜੰਟ ਉਹਨਾਂ ਨੇ ਵਿੱਚ ਲਿਆ ਵਿਆ, ਜੇ ਉਹੀ ਏਜੰਟ ਲੱਖ ਰੁਪਈਆ ਹੋਰ ਮੰਗ ਲਵੇ, ਭਾਈ ਮੈਨੂੰ ਲੱਖ ਰੁਪਈਆ ਹੋਰ ਚਾਹੀਦਾ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ, ਫਿਰ ਤੂੰ ਜਾ ਸਕਦਾ। ਇਹਦਾ ਮਤਲਬ ਇਹ ਹੈ ਸਾਧ ਸੰਗਤ ਜੀ ਲੱਖ ਰੁਪਈਆ ਇਕੱਠਾ ਕਰ ਸਕਦਾ ਪਰ ਪੰਜ ਹਜ਼ਾਰ ਨਹੀਂ ਲਾ ਸਕਦਾ। ਕਿਉਂ? ਵਿਸ਼ਵਾਸ ਨਹੀਂ। ਸਾਡਾ ਵਿਹੜਾ ਭੀੜਾ ਜੀ, ਸਾਡੀ ਗਲੀ ਤੰਗ ਹੈ ਜੀ। ਮੈਂ ਕਿਹਾ ਜੀ ਜਿਹੜੇ ਕਿਰਾਏ 'ਤੇ ਰਹਿੰਦੇ ਆ ਨਾ ਲੋਕ, ਉਹ ਵੀ ਕਰਵਾ ਦਿੰਦੇ ਆ।
ਉਸ ਤੋਂ ਬਾਅਦ ਵਿੱਚ ਸਾਧ ਸੰਗਤ ਜੀ ਤਿੰਨ ਕੁ ਦਿਨ ਛੱਡ ਕੇ ਸਾਧ ਸੰਗਤ ਜੀ ਇੱਕ ਭੈਣ ਦਾ ਫੋਨ ਆਉਂਦਾ, ਕਹਿੰਦੇ ਜੀ ਮੇਰਾ ਘਰ ਵਾਲਾ ਮਰਿਆ ਹੋਇਆ, ਮੇਰੀ ਮਾਂ ਹਰਿਆਣੇ 'ਚ ਰਹਿੰਦੀ ਹੈ ਅਤੇ ਬਾਬਾ ਜੀ ਮੇਰੇ ਹੀ ਸਹੁਰੇ ਨੇ ਕੇਸ ਕਰਤਾ, ਮੈਨੂੰ ਕਹਿੰਦੇ ਵੀ ਤੈਨੂੰ ਘਰ 'ਚੋਂ ਕੁਛ ਨਹੀਂ ਮਿਲਣਾ ਗਾ ਅਤੇ ਵਕੀਲ ਵੀ ਸਾਡਾ ਕੀਤਾ ਵਿਆ ਇਸ ਤਰ੍ਹਾਂ ਕਰਕੇ ਆ, ਤਰੀਕਾਂ 'ਤੇ ਜਾਂਦੇ ਅਸੀਂ। ਦਾਸ ਨੇ ਇਹੀ ਗੱਲ ਕਹੀ, ਬਾਬਾ ਜੀ ਦਾ ਜਦੋਂ ਧਿਆਨ ਧਰਿਆ ਅਤੇ ਬਾਬਾ ਜੀ ਕਹਿੰਦੇ ਸੁਖਮਨੀ ਸਾਹਿਬ ਦਾ ਪਾਠ ਕਰਾ ਦਿਓ, ਪੁੰਨ ਬਣਾ ਲਓ। ਅਸੀਂ ਕਿਹਾ ਭਾਈ ਸੁਖਮਨੀ ਸਾਹਿਬ ਦੇ ਜਾਪ ਕਰਾਉਂਗੇ? ਕਹਿੰਦੇ ਹਾਂਜੀ। ਸਾਧ ਸੰਗਤ ਜੀ ਹੁਕਮਨਾਮਾ ਵੀ ਲੈ ਆਂਦਾ, ਸਭ ਕੁਛ ਲੈ ਆਂਦਾ। ਗੁਰੂ ਦੇ ਪਿਆਰਿਓ, ਅਸੀਂ ਇੱਧਰੋਂ ਤਿਆਰ ਹੋ ਕੇ ਚਲੇ ਗਏ ਮਖੂ ਤੱਕ। ਜਦੋਂ ਅਸੀਂ ਫੋਨ ਲਾ ਕੇ ਪੁੱਛਿਆ, ਕਹਿੰਦੇ ਜੀ ਅਸੀਂ ਤਾਂ ਪ੍ਰੋਗਰਾਮ ਕੈਂਸਲ ਕਰਤਾ। ਮੈਂ ਕਿਹਾ ਕਿਉਂ? ਕਹਿੰਦੇ ਜੀ ਇੱਥੇ ਤਾਂ ਮੀਂਹ ਬਹੁਤ ਚੱਲ ਪਈ ਜਾਂਦਾ। ਮੈਂ ਕਿਹਾ ਜੇ ਤੁਸੀਂ ਮੀਂਹ ਪੈਂਦਾ ਭਾਈ ਤੁਸੀਂ ਕੱਲ੍ਹ ਮੈਨੂੰ ਦੱਸਦੇ, ਗੁਰੂ ਸਾਹਿਬ ਜੀ ਤੋਂ ਡੇਟ ਲਈ ਹੁੰਦੀ, ਆਪਾਂ ਦਿਨ ਦੱਸਿਆ ਹੁੰਦਾ, ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ ਗੁਰੂ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕਰਨੀ ਸੀਗੀ ਕਿ ਪਾਤਸ਼ਾਹ ਅਸੀਂ ਤੁਹਾਨੂੰ ਅਗਲੇ ਹਫ਼ਤੇ ਲੈ ਜਾਵਾਂਗੇ, ਹੁਣ ਮੀਂਹ ਪੈਣ ਕਰਕੇ ਪਾਤਸ਼ਾਹ ਅਸੀਂ ਤੁਹਾਨੂੰ ਦੱਸਣ ਆਏ ਹਾਂ, ਦੇਗ ਕਰਾਉਂਦੇ ਹਫ਼ਤਾ ਹੋਰ ਲੇਟ ਕਰ ਲੈਂਦੇ। ਪਰ ਉੱਥੇ ਸਾਧ ਸੰਗਤ ਜੀ ਕੀ ਗੱਲ ਸੀਗੀ ਜੀ, ਅਸੀਂ ਇੰਨੇ ਪੈਸੇ ਲਾ ਨਹੀਂ ਸਕਦੇ। ਜੇ ਵਕੀਲ ਕਵੇ ਸਾਧ ਸੰਗਤ ਜੀ ਕਿ ਸਾਨੂੰ ਲੱਖ ਰੁਪਈਆ ਹੋਰ ਚਾਹੀਦਾ, ਫੇਰ ਤੇਰਾ ਮਕਾਨ ਬਣ ਜੂਗਾ, ਤੇਰੇ ਵੱਲ ਹੋ ਜਾਂਗੇ, ਤੂੰ ਜਿੱਤ ਕੇਸ ਜਿੱਤ ਜਾਏਂਗੀ, ਉਹ ਠੀਕ ਆ, ਪਰ ਗੁਰੂ ਸਾਹਿਬ 'ਤੇ ਵਿਸ਼ਵਾਸ ਨਹੀਂ। ਸਾਧ ਸੰਗਤ ਜੀ ਹੁਣ ਪਰਸੋਂ ਦੀ ਗੱਲ ਦੱਸੀਏ ਤੁਹਾਨੂੰ ਗੁਰੂ ਦੇ ਪਿਆਰਿਓ, ਮੈਂ ਬਾਬਾ ਦੀਪ ਸਿੰਘ ਜੀ ਦੀ ਵਡਿਆਈ ਦੱਸ ਰਿਹਾ। ਪਰਸੋਂ ਦੀ ਗੱਲ ਦੱਸੀਏ ਸਾਧ ਸੰਗਤ ਜੀ, ਅਸੀਂ ਕਾਰਪੈਂਟਰ ਦਾ ਕੰਮ ਕਰਦੇ ਹਾਂ ਸਾਧ ਸੰਗਤ ਜੀ, ਬਾਕੀ ਚਿਣਾਈ ਦਾ ਕੰਮ ਵੀ, ਰਾਜਗਿਰੀ ਦਾ ਕੰਮ ਵੀ ਕਰਦੇ ਹਾਂ, ਨਾਲ ਨਾਲ ਸੰਗਤਾਂ ਦੇ ਦਰਸ਼ਨ ਵੀ ਕਰਦੇ ਰਹੀਦੇ ਆ ਸੰਗਤ ਦੇ। ਸਾਧ ਸੰਗਤ ਜੀ ਸਾਡੇ ਨਾਲ ਇੱਕ ਮਜ਼ਦੂਰ ਆ ਗਿਆ। ਗੁਰੂ ਦੇ ਪਿਆਰਿਓ, ਉਹ ਜਦੋਂ ਮਜ਼ਦੂਰ ਆਇਆ ਨਾ, ਗੱਲਾਂ ਕਰਦੇ ਕਰਾਉਂਦੇ ਸਾਧ ਸੰਗਤ ਜੀ ਬੀੜੀਆਂ ਉਹ ਪੀਵੇ, ਭੁੱਕੀ ਉਹ ਖਾਂਦਾ ਸੀਗਾ, ਗੁਟਕੇ ਉਹ ਖਾਂਦਾ ਸੀ। ਸਾਧ ਸੰਗਤ ਜੀ ਜਿਹੜੀ ਜੀਭ ਦੇ ਥੱਲੇ ਸਾਧ ਸੰਗਤ ਦੀ ਗੋਲੀ ਰੱਖੀ ਜਾਂਦੀ ਹੈ ਉਹ ਵੀ ਖਾਂਦਾ ਸੀਗਾ। ਮਤਲਬ ਸਾਧ ਸੰਗਤ ਜੀ ਕੋਈ ਇਹੋ ਜਿਹਾ ਨਸ਼ਾ ਨਹੀਂ ਸੀਗਾ ਕਿ ਜਿਹੜਾ ਉਹਨੇ ਛੱਡਿਆ ਹੋਵੇ। ਗੱਲਾਂ ਚੱਲ ਪਈਆਂ, ਕਹਿੰਦੇ ਬਾਬਾ ਜੀ ਔਖਾ, ਦਿਹਾੜੀ ਲੱਗਦੀ ਨਹੀਂ ਕਿਤੇ, ਕੋਈ ਲਿਜਾਂਦਾ ਨਹੀਂ ਗਾ।
ਮੈਂ ਕਿਹਾ ਤੂੰ ਜਾਨਾ ਕਿੱਥੇ ਹੁੰਦਾ, ਕਿਹਨੂੰ ਮੰਨਦਾ? ਕਹਿੰਦਾ ਜੀ ਮੈਂ ਨਕੋਦਰ ਜਾਂਦਾ ਹੁੰਦਾ। ਕਿਹੜਾ ਉਹ ਸ਼ਾਹ ਵੱਜਦਾ ਸੱਸ ਜੀ, ਲਾਡੀ ਸ਼ਾਹ ਵੱਜਦਾ ਕਿ ਇੱਕ ਹੋਰ ਵੱਜਦਾ, ਪਤਾ ਨਹੀਂ ਦੋ ਜਣੇ, ਨਕੋਦਰ ਜਾਂਦਾ ਹੁੰਦਾ। ਮੈਂ ਲੱਖ ਦਾਤੇ ਨੂੰ ਵੀ ਮੰਨਦਾ, ਮੈਂ ਫਲਾਨੇ ਨੂੰ ਵੀ ਮੰਨਦਾ, ਮੈਂ ਮਾਤਾ ਨੂੰ ਵੀ ਮੰਨਦਾ, ਮੈਂ ਉਹਨੂੰ ਵੀ ਮੰਨਦਾ। ਸਾਧ ਸੰਗਤ ਜੀ ਦਾਸ ਨੇ ਉਹਨੂੰ ਪੁੱਛਣਾ ਕੀਤਾ, ਮੈਂ ਕਿਹਾ ਐਂ ਦੱਸ, ਇੰਨਿਆਂ ਨੂੰ ਤੂੰ ਮੰਨਦਾ, ਤੇਰੀ ਕੋਈ ਨਹੀਂ ਸਹਾਇਤਾ ਕਰਦਾ? ਕੋਈ ਨਹੀਂ ਸਹਾਇਤਾ ਕਰਦਾ? ਕਹਿੰਦਾ ਬਾਬਾ ਜੀ ਮੈਂ ਸਾਰਿਆਂ ਦਾ ਸਤਿਕਾਰ ਕਰਦਾ। ਮੈਂ ਕਿਹਾ ਅਸੀਂ ਵੀ ਸਤਿਕਾਰ ਕਰਦੇ ਹਾਂ, ਸਾਰਿਆਂ ਦਾ ਹੀ ਸਤਿਕਾਰ ਕਰਦੇ ਹਾਂ। ਫਿਰ ਦਾਸ ਨੇ ਸਾਧ ਸੰਗਤ ਜੀ ਉਹਨੂੰ ਇਹ ਗੱਲ ਕਹੀ ਵੀ ਮੈਨੂੰ ਐਂ ਦੱਸ, ਬਾਪੂ ਇੱਕ ਹੁੰਦਾ ਕਿ ਦਸ ਹੁੰਦੇ ਆ ਕਿ ਚਾਰ ਹੁੰਦੇ ਆ? ਕਹਿੰਦਾ ਜੀ ਇੱਕ ਹੁੰਦਾ। ਮੈਂ ਕਿਹਾ ਤੇਰੇ ਤਾਂ ਗਿਣਤੀ ਕੋਈ ਨਹੀਂ ਕਿੰਨੇ ਬਣਾਏ ਵੇ ਆ, ਤੇਰੇ ਤਾਂ ਗਿਣਤੀ ਕੋਈ ਨਹੀਂ। ਦਾਸ ਨੇ ਕਿਹਾ ਭਾਈ ਤੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ, ਉੱਥੇ ਜਾ ਕੇ ਅਰਦਾਸ ਬੇਨਤੀ ਕਰਵਾਇਆ ਕਰ, ਮਹੀਨੇ ਬਾਅਦ ਜਾ ਵੜਿਆ ਕਰ। ਨਾਲ ਹੀ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਦਰਬਾਰ ਆ, ਤੂੰ ਉੱਥੇ ਜਾਇਆ ਕਰ। ਅੱਜ ਤੂੰ ਮਜ਼ਦੂਰੀ ਕਰਦਾ, ਛੇ ਮਹੀਨੇ ਦਾਸ ਦੇ ਮਗਰ ਲਾ ਕੇ ਤੂੰ ਉੱਥੇ ਜਾ ਕੇ ਹਾਜ਼ਰੀ ਭਰਿਆ ਕਰ। ਛੇ ਮਹੀਨੇ ਜਾ ਕੇ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਵਿੱਚ ਜਾਇਆ ਕਰ। ਛੇ ਮਹੀਨਿਆਂ ਦੇ ਵਿੱਚ ਅੱਜ ਤੂੰ ਕਿੰਨਾ ਦਿਹਾੜੀ ਕਰਦਾ, ਮੈਂ ਮੈਨੂੰ ਕੋਈ ਲਿਜਾਂਦਾ ਨਹੀਂ। ਛੇ ਮਹੀਨਿਆਂ ਦੇ ਵਿੱਚ ਤੂੰ ਉਹ ਠੇਕੇਦਾਰ ਹੋਵੇਂਗਾ ਜਿਹਦੇ ਤੇਰੇ ਨਾਲ ਦਸ ਦਸ ਮਜ਼ਦੂਰ ਹੋਇਆ ਕਰਨਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੇਰੇ ਨਾਲ ਦਸ ਦਸ ਮਜ਼ਦੂਰ ਹੋਇਆ ਕਰਨਗੇ। ਮੈਂ ਕਿਹਾ ਤੂੰ ਦੱਸ, ਜਿਹੜੇ ਲਾਡੀਆਂ ਸ਼ਾਹਾਂ ਨੂੰ ਤੂੰ ਮੰਨੀ ਜਾਂਦਾ, ਤੇਰਾ ਨਸ਼ਾ ਜਿਹੜਾ ਤੂੰ ਕਰਦਾ ਛੁਡਵਾ ਦੇਣਗੇ? ਕਹਿੰਦਾ ਬਾਬਾ ਜੀ ਮੈਂ ਨਸ਼ਾ ਕਿਹੜਾ ਕਰਦਾ? ਮੈਂ ਕਿਹਾ ਐਂ ਨਾ ਪੁੱਛ ਵੀ ਨਸ਼ਾ ਕਿਹੜਾ ਕਰਦਾ। ਕਹਿੰਦੇ ਜੀ ਹੋਰ ਕੀ ਪੁੱਛਾਂ? ਮੈਂ ਕਿਹਾ ਤੂੰ ਐਂ ਪੁੱਛ ਵੀ ਤੂੰ ਨਸ਼ਾ ਛੱਡਿਆ ਕਿਹੜਾ? ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਹ ਨਾ ਪੁੱਛ ਵੀ ਮੈਂ ਨਸ਼ਾ ਕਿਹੜਾ ਕਰਦਾ। ਮੈਂ ਕਿਹਾ ਫੋਨ ਲਾ ਲਈ ਸ਼ਾਮ ਨੂੰ ਅੱਠ ਵੱਜ ਕੇ ਪੰਜ ਮਿੰਟ 'ਤੇ, ਜੋ ਸੰਗਤਾਂ ਨੂੰ ਟਾਈਮ ਦਿੱਤਾ ਹੁੰਦਾ ਅੱਠ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ। ਤੇਰੇ ਰਸੋਈ ਦੇ ਭਾਂਡੇ ਗਿਣ ਦਿਆਂਗੇ ਵੀ ਕਿੰਨੇ ਪਏ ਅੰਦਰ, ਕੱਚ ਦੇ ਕਿੰਨੇ ਪਏ ਆ, ਚੀਨੀ ਦੇ ਕਿੰਨੇ ਪਏ ਆ, ਸਟੀਲ ਦੇ ਕਿੰਨੇ ਪਏ ਆ, ਤੇਰੇ ਸਿੰਕ ਦੇ ਵਿੱਚ ਧੋਣ ਵਾਲੇ ਭਾਂਡੇ ਬਰਤਨ ਕਿੰਨੇ ਪਏ ਆ, ਧੋਤੇ ਹੋਏ ਕਿੰਨੇ ਪਏ ਆ, ਤੇਰਾ ਮੋਬਾਇਲ ਸੱਜੇ ਹੱਥ ਫੜਿਆ ਕਿ ਖੱਬੇ ਹੱਥ ਫੜਿਆ, ਅੰਦਰ ਆ ਕਿ ਬਾਹਰ ਆ? ਕਹਿੰਦਾ ਇਹ ਕਿਵੇਂ ਆ, ਇਹ ਕਿਵੇਂ ਦੱਸ ਦੋਗੇ? ਮੈਂ ਕਿਹਾ ਮੈਂ ਨਹੀਂ ਦੱਸਦਾ ਗਾ। ਕਹਿੰਦੇ ਫਿਰ? ਮੈਂ ਕਿਹਾ ਜਿਹਨੂੰ ਸੱਚੀ ਸਰਕਾਰ ਅਸੀਂ ਕਹਿੰਦੇ ਆ ਨਾ, ਉਹ ਆਪਣਾ ਸੀਸ ਤਲੀ ਦੇ ਉੱਤੇ ਰੱਖ ਕੇ ਲੜੇ ਆ, ਉਹ ਸੱਚੀ ਸਰਕਾਰ ਸਾਨੂੰ ਦੱਸਦੀ ਹੈ।
ਗੁਰੂ ਦੇ ਪਿਆਰਿਓ, ਫਿਰ ਦਾਸ ਨੇ ਉਹਨੂੰ ਉਦਾਹਰਨ ਦਿੱਤੀ। ਮੈਂ ਕਿਹਾ ਪਹਿਲਾਂ ਇਹ ਦੱਸ ਵੀ ਜਿਹੜਾ ਲੱਖ ਦਾਤਾ ਜਾਂ ਹੋਰ ਤੁਸੀਂ ਜਿਹੜੇ ਪੀਰ ਫਕੀਰ ਮੰਨੀ ਜਾ ਫਿਰਦੇ ਆ, ਇਹਨਾਂ ਦਾ ਇਤਿਹਾਸ ਪੜ੍ਹਿਆ ਕਿਤੇ? ਦਾਸ ਨੇ ਕਹਿਣਾ ਕੀਤਾ, ਭਾਈ ਜਿਨ੍ਹਾਂ ਦੇ ਘਰੇ ਕਬਰਾਂ ਬਣੀਆਂ ਸੀਗੀਆਂ ਪੁਰਾਣੀਆਂ, ਪੁਰਾਣੇ ਮੰਨੀ ਜਾਂਦੇ ਸੀ, ਕਬਰਾਂ ਬਣੀਆਂ ਸੀਗੀਆਂ, ਜਿਹੜਾ ਬਾਬਾ ਦੀਪ ਸਿੰਘ ਦੇ ਦਰਬਾਰ ਦੇ ਵਿੱਚ ਇੱਕ ਵਾਰੀ ਜਾ ਵੜਦਾ ਨਾ, ਘਰ ਦੇ ਵਿੱਚ ਕਬਰ ਹੋਵੇ ਤੇ ਬਾਬਾ ਦੀਪ ਸਿੰਘ ਦੇ ਵਿੱਚ ਦਰਬਾਰ 'ਚ ਜਾ ਵੜਦਾ, ਉਹਨੂੰ ਇਹੋ ਜਿਹਾ ਥਾਪੜਾ ਦਿੰਦੇ ਬਾਬਾ ਦੀਪ ਸਿੰਘ, ਉਹ ਘਰੇ ਆਉਣ ਲੱਗਾ ਹੀ ਸਾਧ ਸੰਗਤ ਜੀ ਵੜਦਿਆਂ ਹੀ ਕਬਰਾਂ ਕੁਬਰਾਂ ਕਿੱਧਰੇ ਹੀ ਚੱਕ ਦਿੰਦੇ। ਸਾਧ ਸੰਗਤ ਜੀ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ, ਕਿੱਧਰੇ ਹੀ ਚੱਕ ਦਿੰਦੇ ਆ। ਮੈਂ ਕਿਹਾ ਜਿੰਨਿਆਂ ਦੇ ਤੂੰ ਨਾਂ ਲਈ ਜਾਂਦਾ ਸਾਰੇ ਸੂਟੇ ਲਾਉਣ ਵਾਲੇ ਆ, ਜਿੰਨੇ ਇਹਨਾਂ ਕੋਲੇ ਤੂੰ ਜਾਨਾ ਟਰਾਲੀਆਂ ਭਰ ਕੇ ਫਲਾਨੇ ਥਾਂ 'ਤੇ ਮੈਂ ਚੌਂਕੀ ਭਰਨ ਜਾਂਦਾ, ਜਿੰਨੇ ਹੁੰਦੇ ਆ, ਜਿੰਨੇ ਇਹਨਾਂ ਦੇ ਬਾਬੇ ਆ ਸਾਧ ਸੰਗਤ ਜੀ, ਉਹ ਵੀ ਸੂਟੇ ਲਾਉਣ ਵਾਲੇ ਆ। ਜਿਹਦਾ ਗੁਰੂ ਹੀ ਸਾਧ ਸੰਗਤ ਜੀ ਤੇਰਾ ਗੁਰੂ ਹੀ ਸੂਟੇ ਲਾਉਣ ਵਾਲਾ ਬਣਾਇਆ, ਤੇਰੇ ਤੇਰੇ ਨਸ਼ੇ ਛੁਡਾ ਦੂਗਾ ਉਹ? ਸਾਧ ਸੰਗਤ ਜੀ ਆਪ ਜੀ ਸਮੱਤ ਦੇਣੀ, ਜਿਹਦਾ ਗੁਰੂ ਸਾਧ ਸੰਗਤ ਜੀ ਆਪ ਨਸ਼ੇ ਕਰਦਾ, ਏਡੀਆਂ ਏਡੀਆਂ ਚਿਲਮਾਂ ਭਰ ਭਰ ਕੇ ਪੀਣੀਆਂ, ਸਿਗਰਟਾਂ ਲਾਉਣੀਆਂ, ਕੀ ਸਾਧ ਸੰਗਤ ਜੀ ਉਹ ਉਹਦੇ ਨਸ਼ੇ ਛੁਡਾ ਦੂਗਾ? ਮੈਂ ਕਿਹਾ ਜਾ ਵੜਾ ਤੂੰ ਬਾਬਾ ਦੀਪ ਸਿੰਘ ਦੇ ਦਰਬਾਰ ਦੇ ਵਿੱਚ ਇੱਕ ਵਾਰੀ ਜਾ ਵੜਾ, ਤੇਰੀ ਇਹ ਬੁੱਧੀ ਨੂੰ ਇੱਕ ਵਾਰੀ ਪਲਟਾ ਹੀ ਦੇ ਦੇਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ, ਪਲਟਾ ਦੇ ਦੇਣਗੇ। ਇਸ ਕਰਕੇ ਗੁਰੂ ਦੇ ਪਿਆਰਿਓ, ਧੰਨ ਧੰਨ ਬਾਬਾ ਦੀਪ ਸਿੰਘ ਜੀ ਇੱਕ ਇਹੋ ਜਿਹੀ ਸ਼ਕਤੀ ਹੈ ਗੁਰੂ ਦੇ ਪਿਆਰਿਓ, ਇਹੋ ਜਿਹੀ ਸ਼ਕਤੀ ਗੁਰੂ ਦੇ ਪਿਆਰਿਓ, ਜਿਹੜਾ ਇੱਕ ਵਾਰੀ ਉਹਨਾਂ ਦੇ ਦਰਬਾਰ ਵਿੱਚ ਜਾ ਵੜਦਾ ਹੈ, ਜਾਂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਦਰਬਾਰ ਵਿੱਚ ਜਾ ਵੜਦਾ ਹੈ, ਜਾਂ ਸਾਡੇ ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਤਰਨ ਤਾਰਨ ਸਾਹਿਬ ਜਾ ਵੜਦਾ ਹੈ, ਸਾਧ ਸੰਗਤ ਜੀ ਉਹਨਾਂ ਦੀਆਂ ਕੁੱਲਾਂ ਵੀ ਤਰ ਜਾਂਦੀਆਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ, ਕੁੱਲਾਂ ਵੀ ਤਰ ਜਾਂਦੀਆਂ। ਦੱਸੋ ਇਹਨਾਂ ਸੂਟਾਂ ਸੂਟੇ ਸੂਟੇ ਲਾਉਣ ਵਾਲਿਆਂ ਨੇ ਕਿਹੜੀ ਕੁਰਬਾਨੀ ਕੀਤੀ ਹੈ ਗੁਰੂ ਦੇ ਪਿਆਰਿਓ? ਕਿਹੜਾ ਕਿਹੜੀ ਕੁਰਬਾਨੀ ਕੀਤੀ, ਇਹਨਾਂ ਦਾ ਇਤਿਹਾਸ ਦੱਸੋ, ਕਿਹੜੀ ਕੁਰਬਾਨੀ ਕੀਤੀ ਹੈ? ਉਹ ਮੈਂ ਕਿਹਾ ਸਾਡੇ ਗੁਰੂ ਸਾਹਿਬ ਨੇ ਆਪਣਾ ਪਰਿਵਾਰ ਵਾਰਤਾ ਓਏ, ਛੋਟੇ ਛੋਟੇ ਬੱਚੇ ਜਿਨ੍ਹਾਂ ਦਾ ਖੇਡਣ ਦਾ ਟਾਈਮ ਸੀਗਾ, ਛੋਟੇ ਛੋਟੇ ਖੇਡਣ ਦਾ ਟਾਈਮ ਸੀਗਾ, ਉਹ ਨੀਹਾਂ ਵਿੱਚ ਖੜ੍ਹ ਗਏ ਜਾ ਕੇ। ਮਾਂ ਵੀ ਉਹ ਵੀ ਸ਼ਹੀਦ, ਪਿਓ ਵੀ ਸ਼ਹੀਦ, ਬੱਚੇ ਵੀ ਸ਼ਹੀਦ, ਆਪਣੀ ਝੋਲੀ ਬਿਲਕੁਲ ਖਾਲੀ ਕਰਕੇ ਤੇ ਸਾਨੂੰ ਆਪਣੇ ਗਲ ਦੇ ਨਾਲ ਲਾਇਆ, ਸਾਨੂੰ ਆਪਣੇ ਪੁੱਤਰ ਬਣਾਇਆ। ਹੈ ਕੋਈ ਕੁਰਬਾਨੀ? ਇਹ ਸੂਟੇ ਲਾਉਣ ਵਾਲੇ ਸਾਧ ਸੰਗਤ ਕੋਈ ਆਪਦਾ ਹੱਥ ਹੀ ਵੱਢ ਕੇ ਵਿਖਾ ਦੇਣਾ, ਇੰਨੀ ਕੁਰਬਾਨੀ ਕਰਕੇ ਵਿਖਾ ਦੇਣ, ਤੇਰੇ ਨਸ਼ੇ ਨਹੀਂ ਛੁਡਾ ਸਕਦਾ ਹੈਗਾ। ਸਾਧ ਸੰਗਤ ਜੀ ਦਾਸ ਨੇ ਦੂਜੀ ਉਦਾਹਰਨ ਦਿੱਤੀ। ਮੈਂ ਕਿਹਾ ਜਿਹੜੇ ਤੁਹਾਡੇ ਲੋਕ ਆ ਨਾ, ਤੁਹਾਡੇ ਲੋਕ ਗੰਦੀਆਂ ਗਾਲਾਂ ਕਿਉਂ ਕੱਢਦੇ ਆ? ਤੁਹਾਡੀਆਂ ਕੁੜੀਆਂ ਤੱਕ, ਤੁਹਾਡੀਆਂ ਧੀਆਂ ਤੱਕ, ਤੁਹਾਡੀਆਂ ਭੈਣੀਆਂ ਭੈਣਾਂ ਤੱਕ ਬੰਦਿਆਂ ਵਾਂਗੂ ਕਿਉਂ ਗਾਲਾਂ ਕੱਢਦੀਆਂ? ਜਿਵੇਂ ਗੰਦੀਆਂ ਗਾਲਾਂ ਸਾਧ ਸੰਗਤ ਜੀ ਬੰਦੇ ਕੱਢਦੇ ਨਾ, ਇਹ ਲੋਕ ਸਾਧ ਸੰਗਤ ਜਿਹੜੇ ਜਾਂਦੇ ਆ, ਇਹਨਾਂ ਦੀਆਂ ਕੁੜੀਆਂ, ਭੈਣਾਂ, ਧੀਆਂ ਇਹ ਬੰਦਿਆਂ ਵਾਂਗੂ ਗਾਲਾਂ ਕੱਢਦੀਆਂ। ਹਜੇ ਬੰਦਾ ਸ਼ਰਮ ਕਰ ਲੈਂਦਾ, ਇਹ ਬੰਦਿਆਂ ਵਾਂਗੂ ਗਾਲਾਂ ਕੱਢਦੀਆਂ। ਇਹਨਾਂ ਦੇ ਮੁੰਡੇ ਤੱਕ ਗੰਦੀਆਂ ਗਾਲਾਂ ਕੱਢਦੇ ਆ ਅਤੇ ਮੁੰਡਿਆਂ ਤੱਕ ਸਾਧ ਸੰਗਤ ਜੀ ਸੂਟੇ ਚਿਲਮਾਂ ਭਰ ਭਰ ਕੇ ਜਿਹੜੇ ਪੀਂਦੇ ਆ, ਜਿਹੜੇ ਬੂਟੀ ਰਗੜਦੇ ਸਾਧ ਸੰਗਤ ਜੀ, ਤੁਸੀਂ ਦੇਖਿਆ ਹੋਣਾ ਉਹ ਸੁੱਖਾ ਰਗੜਦੇ ਆ। ਇਹ ਸਿਰਫ ਸਾਧ ਸੰਗਤ ਜੀ ਇਸ ਕਰਕੇ ਹੁੰਦਾ ਕਿ ਜਦੋਂ ਛੋਟਾ ਜਿਹਾ ਬੱਚਾ ਹੁੰਦਾ ਨਾ, ਅਤੇ ਉਹਨਾਂ ਸੂਟੇ ਲਾਉਣ ਵਾਲਿਆਂ ਕੋਲ ਜਾਂਦੇ ਆ ਕਿ ਬਾਬਾ ਜੀ ਸਾਡੇ ਮੁੰਡੇ ਨੂੰ ਆਸ਼ੀਰਵਾਦ ਦਿਓ, ਇਹਦੇ ਸਿਰ ਦੇ ਉੱਤੇ ਹੱਥ ਰੱਖੋ। ਹੁਣ ਸਾਧ ਸੰਗਤ ਜੀ ਜਿਹੜਾ ਸੂਟੇ ਪੀ ਜਾਂਦਾ ਅਤੇ ਉੱਤੇ ਸਿਰ 'ਤੇ ਹੱਥ ਰੱਖਿਆ, ਹੁਣ ਇਹ ਸੂਟੇ ਹੀ ਪੀਣੇ ਆ ਸਾਧ ਸੰਗਤ ਜੀ, ਅੰਮ੍ਰਿਤ ਥੋੜ੍ਹੀ ਛਕਾਉਣਾ ਕਿਸੇ ਨੂੰ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ, ਉਹ ਖਾਲਸਾ ਬਣ ਜੂਗਾ। ਪਰ ਇੱਧਰ ਸਾਧ ਸੰਗਤ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੇ ਸਾਹੋ, ਜਿਸ ਪਾਸ ਬੈਠਿਆਂ ਸੋਹੀਐ ਸਭਨਾਂ ਦਾ ਵੈ ਸਾਹੋ, ਸਭਨਾਂ ਦਾ ਵੈ ਸਾਹੋ। ਅੱਜ ਸਾਧ ਸੰਗਤ ਜੀ ਤਕਰੀਬਨ ਧੰਨ ਧੰਨ ਬਾਬਾ ਨੰਦ ਸਿੰਘ ਜੀ ਉਹਨਾਂ ਦੀ ਬਰਸੀ ਸੰਪੂਰਨ ਹੋਈ ਹੈ। ਅਸੀਂ ਹਰੇਕ ਸਾਲ ਹੀ ਸਾਧ ਸੰਗਤ ਜੀ ਉਹਨਾਂ ਦੀ ਬਰਸੀ ਦੇ ਉੱਤੇ ਉਹਨਾਂ ਦੀ ਵਡਿਆਈ ਕਰਦੇ ਹਾਂ। ਅਤੇ ਐਤਕੀਂ ਸਾਧ ਸੰਗਤ ਜੀ ਸਾਡਾ ਮਨ ਨਹੀਂ ਮੰਨਿਆ। ਕਿਉਂ? ਕਿਉਂਕਿ ਸਾਧ ਸੰਗਤ ਜੀ ਜਿਹੜੇ ਹਾਲਾਤ ਤੁਸੀਂ ਮਹੀਨਾ ਦੋ ਮਹੀਨੇ ਪਹਿਲਾਂ ਵੇਖੇ ਆ, ਤਿੰਨ ਮਹੀਨੇ ਸਾਧ ਸੰਗਤ ਜੀ, ਜੋ ਅੰਮ੍ਰਿਤਪਾਲ ਮਹਿਰੋਂ ਸਤਿਕਾਰਯੋਗ ਸਾਡੇ, ਉਹਨਾਂ ਨੇ ਸਭ ਕੁਝ ਸਾਧ ਸੰਗਤ ਜੀ ਤੁਸੀਂ ਵੇਖ ਹੀ ਲਿਆ, ਸਭ ਕੁਝ ਦੱਸਿਆ। ਇਸ ਕਰਕੇ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਸਾਡਾ ਮਨ ਹੀ ਇੱਕ ਤਾਂ ਬਾਬਾ ਦੀਪ ਸਿੰਘ ਜੀ ਨੇ ਉੱਧਰੋਂ ਮੋੜਤਾ ਵੀ ਜਿਹੜਾ ਆਪਦੀ ਆਪ ਹੀ ਉੱਥੇ ਵਡਿਆਈ ਕਰਵਾਈ ਜਾਂਦੇ ਆ ਜਾਂ ਉਹਨਾਂ ਦੇ ਨਾਮ ਨੂੰ ਦਾਗ ਲਾਈ ਜਾਂਦੇ ਸਾਧ ਸੰਗਤ ਜੀ, ਉੱਥੋਂ ਦੀ ਵਡਿਆਈ ਕਰਨੀ ਵੀ ਕੀ ਹੈ। ਪਰ ਅਸੀਂ ਬਹੁਤ ਚਿਰ ਜਾ ਜਾ ਕੇ ਸਾਧ ਸੰਗਤ ਜੀ ਉੱਥੇ ਵੇਖਿਆ, ਬਸ ਇੱਕ ਮੰਗ ਤੇ ਬਣਨ ਵਾਲੀ ਗੱਲ ਹੋ ਗਈ। ਜਦੋਂ ਦਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਬਾਪੂ ਦਾ ਲੜ ਫੜਿਆ ਗੁਰੂ ਦੇ ਪਿਆਰਿਓ, ਮੌਜਾਂ ਮਾਣਦੇ ਆ ਗੁਰੂ ਦੇ ਪਿਆਰਿਓ, ਸੰਗਤ ਇੰਨਾ ਪਿਆਰ ਦਿੰਦੀ ਗੁਰੂ ਦੇ ਪਿਆਰਿਓ ਕੋਈ ਹਿਸਾਬ ਨਹੀਂ, ਬਹੁਤ ਪਿਆਰ ਦਿੰਦੀ ਹੈ ਬਾਬਾ ਦੀਪ ਸਿੰਘ ਜੀ ਦੀ ਸੰਗਤ ਸਾਧ ਸੰਗਤ ਜੀ। ਅਤੇ ਬਾਬਾ ਦੀਪ ਸਿੰਘ ਜੀ ਦੀ ਸੰਗਤ ਦੇ ਨਾਲ ਹੀ ਸਾਧ ਸੰਗਤ ਜੀ ਅਸੀਂ ਤੁਰੇ ਫਿਰਦੇ ਹਾਂ ਚੌਵੀ ਘੰਟੇ ਅੱਠੋਂ ਪਹਿਰ ਉਹਨਾਂ ਦਾ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਸ਼ਹੀਦਾਂ ਸਾਹਿਬ ਵਾਲੇ ਮਾਲਕ ਸਾਧ ਸੰਗਤ ਜੀ ਜਾਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਚਿਹਰੇ ਦੇ ਅੱਗੇ ਸਾਧ ਸੰਗਤ ਜੀ ਐਂ ਘੁੰਮਦੇ ਰਹਿੰਦੇ ਆ, ਚਿਹਰੇ ਦੇ ਅੱਗੇ ਫਿਰਦੇ ਰਹਿੰਦੇ ਸਾਧ ਸੰਗਤ ਜੀ। ਕਿਉਂਕਿ ਸਾਧ ਸੰਗਤ ਜੀ ਪੂਰੇ ਨੂੰ ਯਾਦ ਕਰਾਂਗੇ ਤੇ ਪੂਰਾ ਮਿਲੂਗਾ। ਕੋਈ ਸਾਧ ਸੰਗਤ ਜੀ ਕਹਿੰਦਾ ਜੀ ਬਿੱਲੀ ਰਸਤਾ ਕੱਟ ਗਈ ਜੀ, ਮੈਂ ਆਪਦੇ ਕੰਮ ਚੱਲਿਆ ਸੀਗਾ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕੋਈ ਕਹਿੰਦਾ ਸਾਧ ਸੰਗਤ ਜੀ ਕੁੱਤਾ ਰੋਣ ਲੱਗ ਗਿਆ ਸੀਗਾ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕੋਈ ਕਹਿੰਦਾ ਜੀ ਖਾਲੀ ਬੱਠਲ ਮੇਰੇ ਮੱਥੇ ਲੱਗ ਗਿਆ ਜੀ, ਉੱਧਰੋਂ ਬੁੜੀ ਖਾਲੀ ਬੱਠਲ ਲਾਈ ਆਉਂਦੀ ਸੀਗੀ। ਕੋਈ ਕਹਿੰਦਾ ਜੀ ਖਾਲੀ ਟੋਕਰਾ ਮੱਥੇ ਲੱਗ ਗਿਆ।
ਸਾਧ ਸੰਗਤ ਜੀ ਕੋਈ ਕੁਛ ਕਹਿੰਦਾ, ਸਾਧ ਸੰਗਤ ਜੀ ਕੋਈ ਕੁਛ ਕਹਿੰਦਾ, ਮੇਰੇ ਕੁੱਤਾ ਮੱਥੇ ਲੱਗ ਗਿਆ, ਕੋਈ ਬਿੱਲੀ ਮੱਥੇ ਲੱਗ ਗਈ। ਉਹ ਕੁੱਤੇ ਦੀ ਮਾਂ ਦਾ ਸਿਰ, ਬਿੱਲੀ ਦਾ ਸਾਧ ਸੰਗਤ ਜੀ ਮਾਂ ਦਾ ਸਿਰ, ਉਹ ਰਸਤਾ ਕੱਟ ਗਈ। ਅਸੀਂ ਲੱਗਣਾ ਹੀ ਸਾਧ ਸੰਗਤ ਜੀ ਕੁੱਤਿਆਂ ਬਿੱਲਿਆਂ ਦੇ ਮੱਥੇ ਆ। ਸਾਧ ਸੰਗਤ ਜੀ ਸਾਨੂੰ ਕੁੱਤੇ ਬਿੱਲੇ ਸਾਧ ਸੰਗਤ ਜੀ ਕੀ ਦੇ ਸਕਦੇ ਆ। ਤੜਕੇ ਸੁਬਾਹ ਉੱਠ ਕੇ ਸਾਧ ਸੰਗਤ ਜੀ ਅੰਮ੍ਰਿਤ ਵੇਲੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ, ਜਾਂ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ, ਜਾਂ ਗੁਰੂ ਰਾਮਦਾਸ ਜੀ ਦੇ ਸੁਬਾਹ ਉੱਠ ਕੇ ਸਾਧ ਸੰਗਤ ਜੀ ਦਰਸ਼ਨ ਕਰਕੇ ਸਾਧ ਸੰਗਤ ਜੀ ਉਹਨਾਂ ਨੂੰ ਫਤਿਹ ਬੁਲਾ ਕੇ ਆਪਣੇ ਕੰਮ ਦੇ ਉੱਤੇ ਜਾਓ। ਸਾਧ ਸੰਗਤ ਜੀ ਚਾਹੇ ਦਸ ਵਾਰੀ ਤੁਹਾਡਾ ਬਿੱਲੀ ਰਸਤਾ ਕੱਟ ਜਾਵੇ ਸਾਧ ਸੰਗਤ ਜੀ, ਜੇ ਤੁਹਾਡਾ ਕੰਮ ਨਾ ਬਣੇ ਤਾਂ ਸਾਧ ਸੰਗਤ ਜੀ ਦਾਸ ਨੂੰ ਨੀਵੇਂ ਥਾਂ 'ਤੇ ਬਿਠਾ ਦਿਆ ਜਾਓ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਲੱਗਣਾ ਹੀ ਕੁੱਤਿਆਂ ਬਿੱਲਿਆਂ ਦੇ ਮੱਥੇ ਆ ਸਾਧ ਸੰਗਤ ਜੀ, ਸਾਡੇ ਕੰਮ ਕੀ ਬਣਨੇ ਆ। ਘਰੋਂ ਸਾਧ ਸੰਗਤ ਜੀ ਗੁਰੂ ਰਾਮਦਾਸ ਜੀ ਨੂੰ ਨਮਸਕਾਰ ਕਰਕੇ ਜਾਓ ਕਿ ਬਾਬਾ ਜੀ ਇਸ ਕੰਮ ਵਾਸਤੇ ਚੱਲੇ ਆ, ਮਹਾਰਾਜ ਜੀ ਕਿਰਪਾ ਕਰੋ। ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਸਾਧ ਸੰਗਤ ਜੀ ਲੱਗੋ, ਉਹਨਾਂ ਨੂੰ ਨਮਸਕਾਰ ਕਰੋ। ਜਾਂ ਜਪਜੀ ਸਾਹਿਬ ਦਾ ਗੁਟਕਾ ਸਾਧ ਸੰਗਤ ਜੀ ਉਹਦੇ ਦਰਸ਼ਨ ਕਰਕੇ ਜਾਓ। ਚੌਪਈ ਦਾ ਗੁਟਕਾ ਉਹਦੇ ਦਰਸ਼ਨ ਕਰਕੇ ਜਾਓ। ਬਾਬਾ ਦੀਪ ਸਿੰਘ ਜੀ ਦੇ ਸਰੂਪ ਆ ਤੁਹਾਡੇ ਕੋਲ, ਉਹਨਾਂ ਦੇ ਦਰਸ਼ਨ ਕਰਕੇ ਜਾਓ, ਤੁਹਾਡਾ ਕੰਮ ਕਿਉਂ ਨਾ ਬਣੂਗਾ। ਇਸ ਕਰਕੇ ਗੁਰੂ ਦੇ ਪਿਆਰਿਓ, ਮਾਲਕ ਮਿਹਰ ਕਰੇ ਸੱਚੇ ਪਾਤਸ਼ਾਹ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਵਡਿਆਈ, ਸਾਧ ਸੰਗਤ ਜੀ ਗੁਰੂ ਰਾਮਦਾਸ ਜੀ ਦੀ ਵਡਿਆਈ। ਜੇ ਸੰਗਤ ਨੂੰ ਚੰਗੀ ਲੱਗੇ ਤਾਂ ਸਾਧ ਸੰਗਤ ਜੀ ਅੱਗੇ ਤੱਕ ਪਹੁੰਚਾ ਦੇਣੀ। ਜੇ ਸਾਧ ਸੰਗਤ ਜੀ ਆਪ ਜੀ ਨੂੰ ਨਾ ਚੰਗੀ ਲੱਗੇ ਸਾਧ ਸੰਗਤ ਜੀ, ਤੇ ਸਾਡੀ ਤਾਂ ਇੱਕ ਬੇਨਤੀ ਹੈ, ਕੁੱਤੇ ਨੇ ਤਾਂ ਸਾਧ ਸੰਗਤ ਜੀ ਭੌਂਕਣਾ ਹੀ ਹੁੰਦਾ ਗੁਰੂ ਦੇ ਪਿਆਰਿਓ। ਕੁੱਤੇ ਦਾ ਕੰਮ ਹੈ ਭੌਂਕਣਾ, ਸਾਧ ਸੰਗਤ ਜੀ ਮਾਲਕ ਦਾ ਕੰਮ ਹੁੰਦਾ ਵੇਖਣਾ ਵੀ ਕਿਉਂ ਭੌਂਕਦਾ, ਕਿਹਨੂੰ ਭੌਂਕਦਾ, ਸੱਚ ਭੌਂਕਦਾ ਕਿ ਊਂ ਹੀ ਬੈਠ- ਬੈਠਾ ਭੌਂਕੀ ਜਾਂਦਾ। ਇਸ ਕਰਕੇ ਗੁਰੂ ਦੇ ਪਿਆਰਿਓ, ਜੇ ਤੁਹਾਡੇ ਵਿੱਚ ਬਲ ਹੈ, ਸੀਸ ਹੈ, ਇੱਕ ਤਾਂ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਬਾਬਾ ਜੀ ਆਹ ਗੱਲ ਸਾਨੂੰ ਠੀਕ ਨਹੀਂ ਲੱਗੀ, ਆਹ ਗੱਲ ਸਾਨੂੰ ਗਲਤ ਲੱਗੀ ਹੈ। ਦੂਸਰੇ ਨੰਬਰ ਦੇ ਉੱਤੇ ਸਾਧ ਸੰਗਤ ਜੀ ਮੈਂ ਮਾਫੀ ਮੰਗ ਲਵਾਂ, ਮੈਂ ਮੂੰਹ 'ਚੋਂ ਬਾਬਾ ਨਿਕਲ ਜਾਂਦਾ ਸਾਧ ਸੰਗਤ ਜਿਵੇਂ ਸੰਗਤ ਬੋਲਦੀ ਹੈ। ਅਤੇ ਸਾਧ ਸੰਗਤ ਜੀ ਦੂਸਰਾ ਜ਼ਰੂਰ ਦਾਸ ਦੇ ਸਿਰ ਦੇ ਉੱਤੇ ਹੱਥ ਰੱਖਣਾ, ਜਦੋਂ ਤੱਕ ਵੀ ਅਸੀਂ ਸਾਧ ਸੰਗਤ ਜੀ ਰਹੀਏ, ਆਖਰੀ ਸਾਹ ਤੱਕ ਸਾਧ ਸੰਗਤ ਜੀ, ਆਖਰੀ ਸਾਹ ਤੱਕ ਸੰਗਤ ਜੀ ਤੁਹਾਡੇ ਜੋੜਿਆਂ ਦੀ ਸੇਵਾ ਕਰਦੇ ਰਹੀਏ ਅਸੀਂ। ਸਾਡੇ ਵਿੱਚ ਕੋਈ ਹਉਮੈ ਨਾ ਆਵੇ, ਕੋਈ ਬਾਬਾ ਪੁਣਾ, ਕੋਈ ਸੰਤ ਪੁਣਾ ਨਾ ਆਵੇ ਸਾਧ ਸੰਗਤ ਜੀ। ਅਸੀਂ ਤਾਂ ਕੰਮ ਹੀ ਸਾਧ ਸੰਗਤ ਜੀ ਕਾਰਪੈਂਟਰ ਦਾ ਕਰਦੇ ਹਾਂ, ਸਾਨੂੰ ਤਾਂ ਕੋਈ ਬਾਬਾ ਕਹਿੰਦਾ ਵੀ ਨਹੀਂ ਗਾ, ਪਛਾਣਦਾ ਵੀ ਨਹੀਂ ਗਾ ਸਾਧ ਸੰਗਤ ਜੀ। ਜਦੋਂ ਦੀਵਾਨ ਲਵਾਉਣ ਜਾਈਦਾ ਸਾਧ ਸੰਗਤ ਜੀ, ਉਦੋਂ ਕਹਿੰਦੇ ਆ ਹਾਂ ਬਾਬਾ ਜੀ, ਉਹਨਾਂ 'ਚੋਂ ਵੀ ਇੱਕ ਹੀ ਜਾਣਦਾ ਹੁੰਦਾ ਜਿਨ੍ਹਾਂ ਨੂੰ ਪਤਾ ਹੁੰਦਾ ਵੀ ਇਹ ਕਾਰਪੈਂਟਰ ਦਾ ਕੰਮ ਕਰਦੇ ਆ। ਹੱਥਾਂ ਨੂੰ ਫੈਵੀਕੋਲ ਲੱਗਾ ਹੁੰਦਾ ਸਾਧ ਸੰਗਤ ਜੀ।
ਤੇ ਇਸ ਕਰਕੇ ਗੁਰੂ ਦੇ ਪਿਆਰਿਓ, ਤੁਸੀਂ ਪਰਮੇਸ਼ਰ ਦੇ ਨਾਲ ਜੁੜੋ, ਉਹ ਭਗਵਾਨ ਦੇ ਨਾਲ ਜੁੜੋ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਨਾਲ ਜੁੜੋ। ਸਾਧ ਸੰਗਤ ਜੀ, ਆ ਕੱਲ੍ਹ ਪਰਸੋਂ ਵੀ ਸਾਧ ਸੰਗਤ ਜੀ ਤਿੰਨ ਚਾਰ ਦਿਨ ਹੋ ਗਏ ਦਾਸ ਨੇ ਇੱਕ ਰਿਕਾਰਡਿੰਗ ਪਾਈ ਸੀ ਸਾਧ ਸੰਗਤ ਜੀ, ਕਿਉਂ ਨਹੀਂ ਮਨਾ ਨਾਮ ਜਪਦਾ। ਇਹ ਵੀਡੀਓ ਹਰਿਆਣੇ ਦੀ ਹੈ ਸਾਧ ਸੰਗਤ ਜੀ। ਤੇ ਉਹ ਸਾਧ ਸੰਗਤ ਜੀ ਅਜੇ ਪੈਂਤੀ ਛੱਤੀ ਵਾਰੀ ਵੇਖੀ ਹੈ ਬਸ ਸੰਗਤ ਨੇ, ਕਿਉਂਕਿ ਆਪਾਂ ਸੰਗਤ ਸੰਗਤ ਜੀ ਆਪਾਂ ਸਾਖੀਆਂ ਨਾਲ ਜੁੜੇ ਹੋਏ ਹਾਂ ਵੀ ਸਾਨੂੰ ਬਾਬਾ ਜੀ ਕੋਈ ਸਾਖੀ ਸੁਣਾਉਣ, ਭਾਈ ਸਾਹਿਬ ਸਾਨੂੰ ਕੋਈ ਸਾਖੀ ਸੁਣਾਉਣ। ਸਾਖੀਆਂ ਨਾਲ ਨਹੀਂ ਜੁੜਨਾ ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਾਲ ਜੁੜਨਾ। ਉਹ ਪੈਂਤੀ ਛੱਤੀ ਵਾਰੀ ਵੇਖੀ ਸਾਰੀ ਸਾਧ ਸੰਗਤ ਜੀ ਚਾਰਾਂ ਦਿਨਾਂ ਦੇ ਵਿੱਚ, ਕਿਉਂਕਿ ਉਹਨੂੰ ਪ- ਸੰਗਤ ਨੂੰ ਪਤਾ ਕਿ ਇਹਦਾ ਹੁਕਮਨਾਮੇ ਦੀ ਵਿਚਾਰ ਹੈ। ਇਸ ਕਰਕੇ ਨਹੀਂ ਭਾਈ, ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰ ਕਰਨੀ ਹੈ, ਉਹਨਾਂ ਦੇ ਆਪਾਂ ਲੜ ਲੱਗਣਾ। ਸ਼ਬਦ ਗੁਰੂ ਆ ਸਾਧ ਸੰਗਤ ਜੀ। ਆਗਿਆ ਪਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭੂ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲਈ। ਜਿਹੜੀ ਵੀ ਤੁਹਾਨੂੰ ਇੱਛਾ ਭਾਈ ਸ਼ਬਦ ਦੀ ਵਿਚਾਰ ਕਰੋ, ਸ਼ਬਦ ਦਾ ਪਹਿਰਾ ਲਾਓ ਸਾਧ ਸੰਗਤ ਜੀ। ਕਿਰਪਾ ਕਰਨੀ ਘਰ ਦੇ ਵਿੱਚ ਧੰਨ ਸ਼੍ਰੀ ਸੁਖਮਨੀ ਸਾਹਿਬ ਦੇ ਜਾਪ ਜ਼ਰੂਰ ਇੱਕ ਵਾਰੀ ਸਾਧ ਸੰਗਤ ਜੀ ਲਾਓ, ਸਿਰ ਢੱਕ ਕੇ ਸਾਧ ਸੰਗਤ ਜੀ, ਚਾਹੇ ਤੁਰੇ ਫਿਰਦੇ ਸਰਵਣ ਕਰ ਲਓ, ਕੋਈ ਕੈਸਟ ਲੈ ਕੇ ਸਾਧ ਸੰਗਤ ਜੀ ਮੋਬਾਈਲ ਰਾਹੀਂ ਸਾਧ ਸੰਗਤ ਜੀ, ਜਿਵੇਂ ਸੰਤ ਨਿਰੰਜਨ ਸਿੰਘ ਜੀ ਜਵੱਦੀ ਕਲਾਂ ਵਾਲੇ ਸਾਧ ਸੰਗਤ ਜੀ, ਉਹ ਬਾਣੀ ਬਿਲਕੁਲ ਸ਼ੁੱਧ ਪੜ੍ਹਦੇ ਆ, ਬੜੇ ਪਿਆਰ ਨਾਲ ਪੜ੍ਹਦੇ ਆ। ਸੰਤ ਨਿਰੰਜਨ ਸਿੰਘ ਜੀ ਜਵੱਦੀ ਕਲਾਂ ਵਾਲੇ, ਉਹਨਾਂ ਦੇ ਸਾਧ ਸੰਗਤ ਜੀ ਤੁਸੀਂ ਰਿਕਾਰਡਿੰਗ ਸੁਣ ਸਕਦੇ ਹੋ ਮੋਬਾਈਲ 'ਤੇ ਭਰ ਕੇ ਸਾਧ ਸੰਗਤ ਜੀ। ਤੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਸਾਧ ਸੰਗਤ ਜੀ, ਆਗਿਆ ਦਿਓ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਮਾਪੇ ਹਮੇਸ਼ਾ ਬ- ਬਖਸ਼ਦੇ ਆਏ ਆ ਸਾਧ ਸੰਗਤ ਜੀ ਔਰ ਬਖਸ਼ਦੇ ਰਹਿਣਗੇ ਸਾਧ ਸੰਗਤ ਜੀ। ਸਾਡੇ ਵਰਗੇ ਸਾਧ ਸੰਗਤ ਜੀ ਜਿਹੜੇ ਜਿਨ੍ਹਾਂ ਨੂੰ ਅਕਲ ਸੂਝ ਬੂਝ ਨਹੀਂ ਹੁੰਦੀ ਸਾਧ ਸੰਗਤ ਜੀ, ਮੱਤ ਬੁੱਧ ਨਹੀਂ ਹੁੰਦੀ, ਉਹ ਗਲਤੀਆਂ ਉਹਦੇ ਪੁਤਲੇ ਹੁੰਦੇ ਸਾਧ ਸੰਗਤ ਜੀ। ਅਸੀਂ ਕੋਈ ਰੱਬ ਤਾਂ ਹੈ ਨਹੀਂ ਗੇ। ਅਤੇ ਜੇ ਤੁਹਾਡੇ ਵਿੱਚ ਕੋਈ ਕਰਾਮਾਤ ਹੈਗੀ ਹੈ ਤੇ ਤੁਸੀਂ ਸਾਨੂੰ, ਸੰਗਤ ਬਹੁਤ ਸਾਧ ਸੰਗਤ ਜੀ ਉੱਚੇ ਵੀ ਚੱਕ ਦਿੰਦੀ ਹੈ, ਸੰਗਤ ਚਾਹਵੇ ਤਾਂ ਥੱਲੇ ਵੀ ਲਾਹ ਦਿੰਦੀ ਹੈ ਸਾਧ ਸੰਗਤ ਜੀ। ਪਰ ਸੰਗਤ ਜੀ ਜੇ ਤੁਹਾਨੂੰ ਕੋਈ ਵੀ ਗੱਲ ਬੁਰੀ ਲੱਗੇ ਤੇ ਉਹ ਤੁਸੀਂ ਗੈਰ ਨਹੀਂ ਕਰਨੀ। ਜੇ ਕੋਈ ਗੱਲ ਚੰਗੀ ਲੱਗੇ ਤੇ ਸਾਧ ਸੰਗਤ ਜੀ ਸਾਨੂੰ ਸੀਸ ਦੇਣੀ ਕਿ ਤੁਹਾਡੇ ਜੋੜਿਆਂ ਦੀ ਸੇਵਾ ਕਰਦੇ ਰਹੀਏ ਬਸ। ਬੁਲਾਈਏ ਸਾਧ ਸੰਗਤ ਜੀ ਫਤਿਹ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਦਾਸ ਨੂੰ ਮਿਲਣ ਦਾ ਸਮਾਂ ਸਾਧ ਸੰਗਤ ਜੀ ਸੁਬਾਹ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਹੈ। ਫੋਨ 'ਤੇ ਕਨੈਕਟ ਕਰ ਸਕਦੇ ਹੋ ਤੁਸੀਂ ਸੁਬਾਹ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ। ਤੇ ਇੱਥੇ ਹੀ ਬੁਲਾਈਏ ਸਾਧ ਸੰਗਤ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।